ਡੈਮੋਕ੍ਰੇਸੀ ਕਦੇ ਹਿਸਟਰੀ 'ਚ ਆਈ ਹੋਈ ਨਹੀਂ, ਪਿਛਲੇ ਇਤਿਹਾਸ 'ਚ ਕਿਤੇ ਨਹੀਂ ਲੱਭੀ। ਜਿੰਨੇ ਵੀ ਪਿਛਲੇ ਸਾਡੇ ਕੋਲ ਇਤਿਹਾਸ ਪਿਆ ਹੈ ਜਾਂ ਕਿਸੇ ਹੋਰ ਕੋਲ ਪਿਆ ਹੈ, ਉਹਦੇ ਡੈਮੋਕ੍ਰੇਸੀ ਦਾ ਕਿਤੇ ਜ਼ਿਕਰ ਹੀ ਨਹੀਂ ਹੈ। ਇਹ ਤਰੀਕਾ ਤਾਂ ਰਾਜ ਦਾ ਹੈ ਹੀ ਨਹੀਂ। ਜਦ ਅਸੀਂ ਕਹਿੰਦੇ ਹਾਂ ਵੀ ਜਿਹੜੇ ਲੋਕ ਨੇ ਡੰਮ ਡਰਿਵਨ ਕੈਟਲ ਪਬਲਿਕ ਹੁੰਦੀ ਹੈ ਨਾ, ਉਹਨਾਂ ਦੀ ਜੇ ਰਾਇ ਨਾਲ ਤੁਸੀਂ ਕੰਮ ਕਰੋਗੇ ਠੀਕ ਕਿਵੇਂ ਹੋ ਜਾਊਗਾ? ਸਿਆਣਿਆਂ ਦੀ ਰਾਇ ਨਾਲ ਚੱਲੀਦਾ ਜਾਂ ਕਮਲਿਆਂ ਦੀ ਰਾਇ ਨਾਲ ਚੱਲੀਦਾ? ਹੁਣ ਪਬਲਿਕ ਗੱਲ ਉਹੀ ਜਿਹੀ ਕਰਦੀ ਹੈ ਜਿਹਦੇ ਨਾਲ ਕਮਲੇ ਜ਼ਿਆਦਾ ਖੁਸ਼ ਹੋ ਜਾਣ। ਰਾਮ ਮੰਦਰ ਦਾ ਜਿਹੜਾ ਨਾਰਾ ਕਮਲਿਆਂ ਨੂੰ ਖੁਸ਼ ਕਰਨ ਵਾਲਾ ਸੀ, ਹੋਰ ਕੁਝ ਵੀ ਨਹੀਂ ਸੀ। ਮੰਦਰ ਤਾਂ ਇਹਨਾਂ ਨੇ ਭਾਈ, ਉਹਨਾਂ ਚੋਂ ਕੀ ਖੱਟ ਲਿਆ ਤੁਸੀਂ? ਇਹ ਤਾਂ ਕਮਲਿਆਂ ਨੂੰ ਖੁਸ਼ ਕਰਕੇ ਵੋਟਾਂ ਲੈਣ ਦੀ ਗੱਲ ਸੀ, ਹੋਰ ਕੀ ਸੀ ਇਹ 'ਚ? ਮੰਦਰ ਤਾਂ ਉਹਨੇ ਤਿਆਗਿਆ। ਇਹਨੂੰ ਸਵਾਮੀ ਰਾਮਾਨੰਦ ਕਬੀਰ ਦਾ ਗੁਰੂ ਕਹਿੰਦੇ ਨੇ, ਉਹ ਮੰਦਰ ਤਿਆਗ ਰਿਹਾ, Guru Granth Sahib ਦਰਜ ਹੈ। ਲਿਖਦਾ ਨਾ, ਇੱਕ ਦਿਵਸ ਮਨ ਭਈ ਉਮੰਗ। ਕਬੀਰ ਤੋਂ ਗਿਆਨ ਲੈ ਕੇ ਤਿਆਗਿਆ ਉਹਨੇ ਮੰਦਰ, ਪਹਿਲਾਂ ਉਹਦਾ ਗੁਰੂ ਹੈ। ਕਬੀਰ ਨੇ ਕਿਹਾ ਮਨ ਮੰਦਰ, ਮਨੇ ਮੰਦਰ ਹੈ, ਮਨ ਦੇ ਵਿੱਚੋਂ ਬੈਠਾ ਆਪ, ਉਹ ਮੰਦਰ ਛੱਡ ਕੇ ਤੂੰ ਬਾਹਰ ਬਣਾ। ਬਾਹਰ ਕੀ ਹੈ? ਬਾਹਰ ਡੋਲੇ ਦੇ ਭਰਮ ਭੁਲਾਈ। ਇਹ ਭਰਮ ਭੁਲਾਏ ਨੇ ਲੋਕ ਬੇਵਕੂਫ ਬਣਾਉਣ ਦੀਆਂ ਗੱਲਾਂ ਹੁੰਦੀਆਂ ਨੇ, ਇਹ ਦੁਕਾਨਦਾਰੀ ਚਲਾਉਣ ਦੀਆਂ ਗੱਲਾਂ ਨੇ। ਕਰੋੜਾਂ ਰੁਪਏ ਚੜ੍ਹ ਜਾ ਕਰਨੇ ਨੇ, ਉਹ ਅੰਮ੍ਰਿਤਸਰ ਨਹੀਂ ਚੜ੍ਹਦੇ। ਔਰ ਪਬਲਿਕ ਖਾਤਰ ਖਰਚ ਇੱਕ ਆਨਾ ਨਹੀਂ ਕਰਨਾ। ਮੰਦਰ ਰਾਮ ਦਾ, ਫਿਰ ਰਾਮ ਦੀ ਪਬਲਿਕ ਹੈ, ਪੈਸਾ ਫਿਰ ਤੁਸੀਂ ਕਾਹ ਚੱਕਦੇ ਹੋ? ਤੁਸੀਂ ਮਾਮੇ ਲੱਗਦੇ ਹੋ। ਗੌਰਮੈਂਟ ਨੂੰ ਦੇ ਦਿਓ ਸਾਰਾ। ਟੋਟਲ ਪਬਲਿਕ ਦੀ ਠੇਕਾ ਗੌਰਮੈਂਟ ਤਾਂ ਲੈਂਦੀ ਹੈ ਨਾ। ਗੌਰਮੈਂਟ ਤਾਂ ਕਿਸੇ ਧਰਮ ਦਾ ਆਰਟ ਦਾ ਠੇਕਾ ਨਹੀਂ ਲੈਂਦੀ। ਫਿਰ ਗੌਰਮੈਂਟ ਨੂੰ ਕਿਉਂ ਨਹੀਂ ਪੈਸਾ ਜਾਂਦਾ ਸਾਰਾ, ਸਾਰੇ ਧਰਮਾਂ ਦੀ ਚੜਾਵੇ ਦਾ? ਗੌਰਮੈਂਟ ਨਾਲ ਰਲ ਮਿਲ ਕੇ ਧਰਮ ਵਾਲੇ ਆਦਮੀ ਰਲ ਮਿਲ ਕੇ ਖਰਚ ਕਰਨ, ਕਰਪਸ਼ਨ ਕੋਈ ਵੀ ਨਾ ਕਰੇ। ਇਹ ਕਿਉਂ ਨਹੀਂ ਕਰਦੇ? ਨਾਲੇ ਮੰਨਦੇ ਹੋ ਪਬਲਿਕ ਸਭ ਦੀ ਹੈ, ਸਾਰੀ ਪਬਲਿਕ ਪਰਮੇਸ਼ਰ ਦੀ ਹੈ, ਪੈਸਾ ਵੀ ਪਰਮੇਸ਼ਰ ਦਾ, ਕਿਸੇ ਧਰਮ ਤੋਂ ਆਇਆ, ਇਹਦਾ ਕੀ ਮਤਲਬ ਹੈ? ਤਾਂ ਆਦਮੀ ਜਿਹਦਾ ਜਿਹੜਾ ਮਾਲਕ ਹੈ ਉਹ ਤਾਂ ਇੱਕ ਪਰਮੇਸ਼ਰ ਹੈ। ਉਹਨੂੰ ਈਸਾਈ ਕਿੰਨਾ ਦਿੰਦਾ ਉਹਦੇ ਨਾਂ ਤੇ, ਸਿੱਖ ਕਿੰਨਾ ਦਿੰਦਾ, ਹਿੰਦੂ ਕਿੰਨਾ ਦਿੰਦਾ, ਕੌਣ ਕਿੰਨਾ ਦਿੰਦਾ, ਕਿਸੇ ਨੂੰ ਕੀ ਮਤਲਬ ਉਹਦੇ ਨਾਲ? ਉਹਦਾ ਪਰਸਨਲ ਆਪਣਾ ਇੱਛਾ ਹੈ ਆਦਮੀ ਦੀ ਦੇਣ ਵਾਲੇ ਦੀ ਪਰਮੇਸ਼ਰ ਨਾਲ। ਤੁਸੀਂ ਉਹਦੇ ਨਾਲ ਬਰਾਦਰੀ ਦਾ ਕੀ ਮਤਲਬ? ਉਹਦੇ ਨਾਲ ਉਹ ਦਿੰਦਾ, ਉਹਦੇ ਨਾਲ ਉਹਦੇ ਖਰਚ ਕਿੱਥੇ ਹੋਊਗਾ? ਉਹਦੇ ਬੰਦਿਆਂ ਤੇ।
ਉਹਦੇ ਜੀਆਂ ਤੇ ਉਹਦੇ ਟੱਬਰ ਤੇ, ਤੇ ਸਾਰਾ ਉਹਦਾ ਟੱਬਰ ਹੀ ਹੈ, ਇੱਕ ਪਿਤਾ ਏਕਸ ਬਾਰਕ। ਇਹ ਕਿਉਂ ਨਹੀਂ ਮੰਨਦੇ? ਕਹਿੰਦੇ ਉਹ ਮੰਨਦੇ ਨਹੀਂ। ਜੇ ਧਰਮ ਵਾਲੇ ਨਹੀਂ ਮੰਨਦੇ ਤਾਂ ਇਹਨਾਂ ਨੂੰ ਧਰਮ ਚੋਂ ਮੰਦਰਾਂ 'ਚ ਬੈਠਣ ਦਾ ਆਰਡਰ ਹੀ ਨਹੀਂ। ਜੋ ਧਰਮ ਨੂੰ ਨਹੀਂ, ਗ੍ਰੰਥਾਂ ਨੂੰ ਨਹੀਂ ਮੰਨਦੇ, ਉਹਨਾਂ ਨੂੰ ਉਹ ਮੰਦਰਾਂ ਦੇ ਵਿੱਚ ਕਿਵੇਂ ਬੈਠਣ ਦੇ ਕਾਬਲ ਨੇ? ਕਿਵੇਂ ਮੰਦਰਾਂ ਦਾ ਆਗੂ ਉਹਨਾਂ ਨੂੰ, ਕਿਵੇਂ ਉਹਨਾਂ ਨੂੰ ਗੋਲਕ ਦੇ ਦਿੱਤੀ ਮੰਦਰਾਂ ਦੀ? ਉਹ ਤਾਂ ਬੇਈਮਾਨ ਨੇ, ਬੇਈਮਾਨਾਂ ਨੂੰ ਗੋਲਕ ਕਿਵੇਂ ਦੇ ਦਿੱਤੀ? ਜੋ ਖੁਦ ਉਹਦੇ ਜਿਹੜੇ ਸਭ ਜੀ ਤੁਮਾਰੇ ਜੀ, ਜਿਹੜੇ ਪਬਲਿਕ ਪਰਮੇਸ਼ਰ ਦੀ ਹੈ, ਉਹਦਾ ਪੈਸਾ ਪਰਮੇਸ਼ਰ ਦਾ, ਉਹਦੇ ਬਾਪ ਦਾ ਪੈਸਾ ਖੋਹ ਕੇ ਆਪਣਾ ਮਿਸਯੂਜ਼ ਕਰੇ, ਉਹ ਤੋਂ ਵੱਡਾ ਪਾਪੀ ਹੋਰ ਕੌਣ ਹੈ? ਧਰਮੀ ਨੇ, ਪਾਪੀ ਨੇ ਉਹ ਤਾਂ। ਸਮਾਂ ਆ ਗਿਆ, ਉਹਨਾਂ ਦੇ ਪਿਓ ਦਾ ਨਹੀਂ ਜ਼ਬਰਦਸਤੀ ਲੈ ਲਵੇ ਗੌਰਮੈਂਟ, ਪਬਲਿਕ ਜ਼ਬਰਦਸਤੀ ਲੈ ਲਵੇ ਪੈਸੇ। ਪਬਲਿਕ ਦੇ ਪੈਸੇ ਨੇ, ਉਹਨਾਂ ਦੇ ਪੈਸੇ ਨੇ, ਤੇ ਖਾਣ ਵਾਲੇ ਨੇ। ਜਦ ਤੇ ਜ਼ਿਆਦਾ ਆਪਣੀ ਤਨਖਾਹ ਲਈ ਜਾਣ ਜਿਹੜੀ ਸੇਵਾ ਕਰਦੇ ਨੇ, ਭੱਜ ਜਾਣਗੇ ਛੱਡ ਕੇ ਮੰਦਰ। ਨਾਂ ਲੈ ਲਵੇ ਨਵਾਂ ਬਣਾਉਂਦਾ ਕਹਿ ਦਿਓ, ਆਪਣੀ ਐਸ਼ ਪ੍ਰਸਤੀ ਵਾਸਤੇ ਨੇ ਕਰਦੇ। ਪਰਮੇਸ਼ਰ ਤੇ ਪੁੱਛ ਲਓ, ਚਲੋ ਵੀ ਕਿੱਥੇ ਪੈਸਾ ਖਰਚ ਹੋਣਾ ਚਾਹੀਦਾ, ਲਿਖਿਆ ਹੋਇਆ ਹੈ ਗ੍ਰੰਥਾਂ 'ਚ, ਪੁੱਛ ਲਓ। ਜਦ ਉਹ ਕਹਿ ਦੂ ਵੀ ਕੋਈ SGPC ਦਾ ਜਿਹੜਾ ਹੈਗਾ ਪ੍ਰਧਾਨ, ਉਹਦੀ ਗੱਡੀ ਵਾਸਤੇ ਪੈਟਰੋਲ ਵਾਸਤੇ ਪੈਸਾ, ਫਿਰ ਲੈ ਲਿਓ। ਜਾਂ ਅਕਾਲ ਤਖਤ ਦੇ ਜਥੇਦਾਰ ਦੇ ਜਿਹੜੇ ਰੱਖੇ ਨੇ ਗਨਮੈਨ, ਉਹਨਾਂ ਵਾਸਤੇ ਤਨਖਾਹ ਦਿੱਤੀ ਜਾਂ ਫਿਰ ਲੈ ਲਿਓ। ਕਿਉਂ ਦੇ ਦਈਏ ਤੁਹਾਨੂੰ? ਆਪਣੀ ਜੇਬ ਤੋਂ ਦਿਓ, ਆਪਣੀ ਪਾਰਟੀ ਜੇਬ ਚੋਂ ਦੇਵੇ। ਜੇ ਕਿਸੇ ਨੇ ਸੇਵਾ ਕਰਨੀ ਹੈ, ਘਰ ਰੋਟੀ ਆ, ਸੇਵਾ ਜਦੇ ਆ, ਘਰ ਸੇ ਰੋਟੀ ਘਰ ਖਾਓ, ਖਰਚਾ ਘਰੋਂ ਕਰੋ, ਕੰਮ ਇੱਥੇ ਕਰੋ, ਸੇਵਾ ਹੋ ਗਈ। ਉਹ ਤੁਸੀਂ ਤਾਂ ਤਨਖਾਹ ਲੈਂਦੇ ਹੋ, ਮਿਸਯੂਜ਼ ਪੈਸਾ ਕਰਦੇ ਹੋ, ਕਹਿੰਦੇ ਸੇਵਾ ਕਰਦੇ ਹਾਂ ਅਸੀਂ।
ਬੋਨਸ ਲੈਣੇ ਤੋਂ ਤਨਖਾਹ, ਬੋਨਸ।
ਇਹ ਜੋ ਕੁਛ ਹੋਇਆ ਮਿਲੀ ਭੁਗਤ ਨਾਲ ਹੋਇਆ। ਸਿਆਸਤਦਾਨ ਵੀ ਇਹਨਾਂ ਨੂੰ ਮਹਾਂਪੁਰਖ ਕਹਿੰਦੇ ਸੀ, ਇਹ ਸਿਆਸਤਦਾਨ ਵੀ ਚੋਰ ਸੀ ਆਰਥਿਕ, ਉਹ ਪਬਲਿਕ ਦੇ ਤੇ ਸਮਾਜ ਦੇ ਚੋਰ ਸੀ ਸਿਆਸਤਦਾਨ, ਸਵਾਰਥੀ। ਇਹ ਜਿਹੜੇ ਸਵਾਰਥੀ ਨੇ, ਇਹ ਪਰਮੇਸ਼ਰ ਦੇ ਚੋਰ ਨੇ, ਉਹਦੀ ਸੰਗਤ ਦੇ ਚੋਰ ਨੇ। ਇਹਨਾਂ ਨੂੰ Guru Nanak ਕਹਿੰਦਾ, ਅਸੰਖ ਮੂਰਖ ਅੰਧ ਘੋਰ। ਪਬਲਿਕ ਦੇ ਵਿੱਚ ਮੂਰਖ ਅੰਧ ਘੋਰ ਨੇ। ਅਸੰਖ ਚੋਰ ਹਰਾਮ ਖੋਰ, ਚੋਰ ਹਰਾਮਖੋਰ ਵੀ ਬਹੁਤ ਨੇ। ਉਹ ਧਰਮ ਦੇ ਖੇਤਰ 'ਚ ਹੋਣ ਚਾਹੇ ਸਿਆਸਤ ਦੇ ਖੇਤਰ 'ਚ ਹੋਣ, ਦੋ ਹੀ ਜਗ੍ਹਾ ਰਾਜ ਕਰਦੇ ਨੇ ਮਿਸਗਾਈਡ ਕਰਕੇ। ਹੁਣ ਡੈਮੋਕ੍ਰੇਸੀ ਦੀ ਗੱਲ ਕਰਦਾ ਹੁਣ ਮੈਂ ਜਵਾਬ ਦਿੰਦਾ। ਹੁਣ ਜਿਹੜੇ ਅਸੰਖ ਮੂਰਖ ਅੰਧਘੋਰ ਨੇ, ਉਹਨਾਂ ਦੀ ਮਰਜ਼ੀ ਨਾਲ ਰਾਜ ਕੌਣ ਕਰੂ? ਚੋਰ ਹਰਾਮ ਖੋਰੇ ਕਰੂ। ਸੰਤ ਤਾਂ ਉਹਨਾਂ ਨੂੰ ਮੂਰਖ ਅੰਧਘੋਰ ਕਹਿੰਦਾ। ਸੰਤ ਕਿਵੇਂ ਕਹਿ ਦੂ ਉਹਨੂੰ, ਇਹਨਾਂ ਨੂੰ ਆਜ਼ਾਦ ਦੇ ਦਿਓ? ਸੰਤ ਕਿਵੇਂ ਕਹਿ ਦੂ ਇਹ ਆਪਣਾ ਆਪ ਚੁਣ ਲੈਣ? ਹੋਰ ਤਾਂ ਉਹਨਾਂ ਨੂੰ ਕਿਸੇ ਗੱਲ ਦਾ ਪਤਾ ਨਹੀਂ, ਤੇ ਸਰਕਾਰ ਆਪਣੀ ਆਪ ਚੁਣ ਲੈਣ। ਵਾਹ ਬਈ ਵਾਹ, ਆਪਣੇ ਬੈਨੀਫਿਟ ਦੀ। ਉਹਨਾਂ ਨੂੰ ਪਤਾ ਵੀ ਉਹਨਾਂ ਕਮਜ਼ੋਰੀਆਂ ਨੇ, ਬੇਵਕੂਫ ਬਣਾ ਕੇ ਵੋਟਾਂ ਲੈ ਲਾਂਗੇ, ਬਾਅਦ 'ਚ ਮੌਜ ਕਰਾਂਗੇ। ਯਾਨੀ ਚੋਰ ਹਰਾਮ ਖੋਰ ਸੀ। ਇਹ ਸੰਤਾਂ ਨੇ ਵੀ ਵਿਰੋਧ ਨਹੀਂ ਕੀਤਾ। ਜੇ ਵਿਰੋਧ ਕਰਦੇ ਨੇ, ਅਕਲ ਆਜੂ ਦੁਨੀਆ ਨੂੰ ਉੱਚੀ, ਇਹ ਵੀ ਚੋਰ ਹਰਾਮ ਖੋਰ ਫੜੇ ਜਾਣਗੇ। ਉਹ ਉਧਰੋਂ ਖਾਈ ਗਏ, ਇਹ ਇੱਧਰੋਂ ਖਾਈ ਗਏ, ਦੋਹਾਂ ਦੀ ਮਿਲੀ ਭੁਗਤ। ਉਹ ਇਹਨੂੰ ਵੋਟਾਂ ਦਵਾਉਂਦੇ ਤੇ ਇਹ ਉਹਨਾਂ ਦੇ ਪਰਦੇ ਢੱਕਦੇ ਤੇ ਜੋ ਕਰਦੇ ਸੀ ਕੁਛ ਗੜਬੜ, ਸਰਕਾਰ ਉਹਦੇ ਪਰਦੇ ਢੱਕਦੀ ਸੀ। ਉਹ ਸਰਕਾਰ ਨੂੰ ਸਪੋਰਟ ਕਰਦੇ, ਸਰਕਾਰ ਨੂੰ ਸਪੋਰਟ ਕਰਦੇ ਸੀ। ਤੇ ਚੋਰ ਚੋਰ ਮਸੇਰੇ ਭਾਈ ਸੀ, ਹੁੰਦੇ ਹੀ ਨੇ। ਇਹ Gurbani ਕਹਿ ਰਹੀ ਹੈ, ਰਾਜਿਆਂ ਨੂੰ ਵੀ ਕਹਿ ਰਹੀ ਹੈ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਉਹਨਾਂ ਨੂੰ ਇਹ ਕਹਿ ਰਹੀ ਹੈ। ਤੇ ਇਹਨਾਂ ਨੂੰ ਪਬਲਿਕ ਨੂੰ ਮੂਰਖਾਂ ਦੇ ਘੋਰ। ਹੁਣ ਆਪਣੇ ਅੰਦਰ ਮੂਰਖਾਂ ਦੇ ਘੋਰ ਹੋਣ, ਆਪਣੇ ਘਰ 'ਚ 20 ਆਦਮੀ ਮੂਰਖਾਂ ਦੇ ਘੋਰ ਹੋਣ, 4 ਆਦਮੀ ਸਿਆਣੇ ਹੋਣ, ਚੋਰ ਹਰਾਮਖੋਰ ਨਹੀਂ, ਸਿਆਣੇ। ਉਹ ਮੂਰਖਾਂ ਦੇ ਘੋਰਾਂ ਦੀ ਸਲਾਹ ਲੈਣਗੇ, ਉਹਨਾਂ ਨੂੰ ਪਤਾ ਡੋਬ ਦੇਣਗੇ, ਇਹਨਾਂ ਨੂੰ ਪੁੱਛੋ, ਇਹਨਾਂ ਨੂੰ ਦੱਸੋ ਹੀ ਨਾ ਕੀ ਲੋੜ। ਜੇ ਉਹਨਾਂ ਦੀ ਸਲਾਹ ਲੈਣ ਲੱਗ ਜਾਣ, ਡੋਬ ਦੇਣਗੇ। ਉਹ ਆਪਸ ਵਿੱਚ ਹੀ ਲੜ ਪੈਣਗੇ, ਉਹ ਕਹੂ ਮੇਰੀ ਹੋਣੀ ਚਾਹੀਦੀ ਹੈ, ਉਹ ਕਹੂ ਮੇਰੀ ਮਰਜ਼ੀ ਚੱਲਣੀ ਚਾਹੀਦੀ ਹੈ। ਆਹੀ ਲੜਾਈ ਹੁਣ ਪਵਾਈ ਹੈ ਇਹਨਾਂ ਨੇ ਘਰਾਂ 'ਚ, ਆਹੀ ਲੜਾਈ ਪਵਾਈ ਹੈ। ਸਾਰੀ ਦੁਨੀਆ ਨੂੰ ਪਾੜ ਦਿਓ, ਇਕੱਠੀ ਹੋਊ ਨਹੀਂ ਸਾਡੀ, ਚੋਰੀ ਫੜੀ ਨਹੀਂ ਜਾਊ। ਇਹਨਾਂ ਦੇ ਫਿਰ ਆਪ ਪੰਚਾਇਤੀ ਬਣੋ, ਘਰ ਘਰ ਕਲੇਸ਼ ਪਾ ਦਿਓ, ਪੰਚਾਇਤੀ ਆਪ ਬਣ ਜਾਓ। ਸਰਕਾਰਾਂ ਸਾਡੇ ਮੁੰਡੇ ਲੱਗੇ ਨੇ ਜੀ, ਪੁਲਿਸ ਸਾਡੇ ਮੁੰਡੇ ਲੱਗੇ ਹੋਏ ਨੇ, ਜੱਜਾਂ ਸਾਡੇ ਮੁੰਡੇ ਲੱਗੇ ਨੇ, ਪਟਵਾਰੀ ਸਾਡੇ ਮੁੰਡੇ ਲੱਗੇ ਨੇ, ਤਹਿਸੀਲਦਾਰ ਸਾਡੇ ਬੰਦੇ ਲੱਗੇ ਨੇ, ਤੇ ਇਹਨਾਂ ਦੇ ਝਗੜੇ 'ਚੋਂ ਪੈਸਾ ਸਾਡੇ ਕੋਲੇ ਆਉਣਾ, ਹੋਰ ਕਿੱਥੇ ਜਾਣਾ? ਉਹ ਪਹਿਲਾਂ ਹੀ ਸਾਂਭੇ ਇਹਨਾਂ ਦੇ, ਦੂਏ ਨੂੰ ਆਉਣ ਨਹੀਂ ਦਿੰਦੇ। ਇਹ ਸਾਰਾ ਤਾਣਾ ਬਾਣਾ ਇਹਨਾਂ ਨੇ ਬੁਣਿਆ ਹੈ, ਡੈਮੋਕ੍ਰੇਸੀ ਦਾ ਬੁਣਿਆ ਹੋਇਆ ਹੈ, ਸ਼ੈਤਾਨ ਦੇ ਦਿਮਾਗ ਦੀ ਉਪਜ ਹੈ। ਉੱਥੇ ਇਹਨਾਂ ਨੇ ਦੇਖਿਆ ਲਾਇਕਾਂ ਨੂੰ ਨੌਕਰੀ ਨਹੀਂ ਮਿਲਦੀ, ਨਲਾਇਕਾਂ ਨੂੰ ਮਿਲ ਜਾਂਦੀ ਹੈ ਰਿਸ਼ਵਤ ਨਾਲ। ਪੈਸਾ ਉਹਨਾਂ ਕੋਲ ਹੀ ਹੈ। ਪਹਿਲਾਂ ਉਹਨਾਂ ਦੇ ਬਾਪ ਇਕੱਠਾ ਕਰ ਲੈਂਦਾ, ਮੁੰਡੇ ਨੂੰ ਰਿਸ਼ਵਤ ਦੇ ਕੇ ਨੌਕਰੀ ਦਵਾ ਦਿੰਦਾ। ਦੂਏ ਦਾ ਨੰਬਰ ਕਿਵੇਂ ਆ ਜਾਊਗਾ?
ਵੋਟਾਂ ਲੈ ਕੇ ਜਿੱਤ ਲੈਂਦੇ ਮੂਰਖਾਂ ਦੇ ਕੋਰਾਂ ਨੂੰ, ਤੈਨੂੰ ਉਹ ਦੇ ਦਾਂਗੇ, ਤੈਨੂੰ ਉਹ, ਪਿੱਛੋਂ ਦੇਣ ਨਾ ਦੇਣ। ਇਹ ਤੋਂ ਗੰਦਾ ਸਿਸਟਮ ਹੀ ਨਹੀਂ ਹੋ ਸਕਦਾ ਕੋਈ। ਸੂਝਵਾਨ ਬੰਦੇ ਫਿਰ ਵਾਅਦੇ ਝੂਠੇ ਕਰਦੇ, ਇਹ ਫਿਰ ਪੂਰੇ ਨਹੀਂ ਕਰਨੇ, ਉਹ ਵੀ ਹੱਦ ਹੋ ਗਈ, ਲੋਕ ਜਾਣਗੇ। ਤਾਂ ਸਿਰੇ ਤੇ ਆ ਗਈ ਗੱਲ ਹੁਣ। ਆਖਰ ਕਿੰਨਾ ਚਿਰ ਤੁਸੀਂ ਬੇਵਕੂਫ ਬਣਾ ਸਕਦੇ ਹੋ ਜਨਤਾ ਨੂੰ? ਕਾਂਗਰਸ ਦੀ ਜੜ ਕਿੰਨੀ ਪਤਾਲ ਪੱਟ ਕੇ ਉਹ ਮਾਰੀ ਪਬਲਿਕ ਨੇ। ਫਿਰ ਉੱਤੇ ਤਖਤ ਪਲਟੇ ਹੋਣ ਲੱਗ ਜਾਂਦੇ ਨੇ। ਫਿਰ ਸੋਚਣ ਲੱਗ ਜਾਂਦੇ ਨੇ ਵੀ ਆਪਾਂ ਕੋਰਟਾਂ ਨੂੰ ਥੱਲੇ ਦਬਾ ਲਈਏ, ਫੌਜ ਨੂੰ ਕਰਕੇ ਫੌਜੀ ਰਾਜ ਕਾਇਮ। ਦੇਖੋ ਨਾ, ਇਹੋ ਜਿਹੀਆਂ ਸੋਚਦੇ ਨੇ ਸਾਰੇ, ਪਰ ਇਹ ਚੰਗੀ ਸੋਚ ਹੈ? ਬਾਹਰਲੇ ਮੁਲਕਾਂ ਜਿੱਥੇ ਹੋਇਆ ਪਤਾ ਨਹੀਂ, ਪਾਕਿਸਤਾਨ ਜੋ ਹੋਇਆ ਪਤਾ ਨਹੀਂ ਰਿਜ਼ਲਟ ਕੀ ਨਿਕਲੇ ਨੇ। ਇੰਡੀਆ 'ਚ ਨਹੀਂ ਹੋ ਸਕਦਾ ਇਹੋ ਜਿਹਾ ਕੁਛ। ਸਿੱਧੀ ਸੋਚ ਹੈ ਹੀ ਨਹੀਂ। ਜਦੋਂ ਮੈਨੂੰ ਇਹ ਹੋ ਜਾਏ ਨਾ ਵੀ ਕਿਸੇ ਵੀ ਕੀਮਤ ਤੇ ਰਾਜ ਮੈਂ ਕਰਨਾ, ਫਿਰ ਮੈਂ ਚਾਹੇ ਦੁਨੀਆ ਸਾਰੀ ਮਰ ਜਾਵੇ, ਮੇਰੀ ਇੱਛਾ ਪੂਰੀ ਹੋਣੀ ਚਾਹੀਦੀ। ਇਹ ਤੋਂ ਭੈੜਾ ਬੰਦਾ ਹੀ ਨਹੀਂ ਕੋਈ। ਇਹ ਸੋਚ ਸਭ ਤੋਂ ਭੈੜੀ ਹੈ, ਸੋਚ ਹੀ ਭੈੜੀ ਹੈ। ਔਰ ਇਹੀ ਸੋਚ ਅੱਜ ਭਾਰੂ ਹੈ, ਇਹੀ ਸੋਚ ਅੱਜ ਜ਼ਿਆਦਾ ਭਾਰੂ ਹੈ। ਬੀਜੇਪੀ 'ਚ ਬਹੁਤੀ ਜ਼ਿਆਦਾ ਭਾਰੂ ਹੈ ਵੀ ਆਪਣੇ ਹੱਥ 'ਚ ਰਾਜ ਆ ਗਿਆ, ਹਿੰਦੂਤਵ ਲਿਆ ਦਿਓ। ਕਿਵੇਂ ਲਿਆ ਦੋਗੇ ਤੁਸੀਂ? ਤੁਹਾਡਾ ਸਾਥ ਕੌਣ ਦਊਗਾ? ਹਰੀਜਨ ਸਾਥ ਦੇ ਦੇਣਗੇ? ਪਤਾ ਨਹੀਂ ਇਹ ਜੋ ਕੀਤਾ ਤੁਸੀਂ ਉਹਨਾਂ ਨਾਲ ਵਿਹਾਰ, ਵੈਸੇ ਸਾਥ ਕੌਣ ਦਊ? ਤੁਹਾਡੇ ਤਾਂ ਆਪਣੇ ਨਹੀਂ ਸਾਥ ਦੇਣ ਨੂੰ ਤਿਆਰ। ਉਹਨਾਂ ਨੂੰ ਪਤਾ ਵੀ ਸਾਨੂੰ ਮਰਵਾ ਦੇਣਗੇ। ਜਿਹੜੇ ਸਿਆਣੇ ਨੂੰ ਪਤਾ ਮਰਵਾ ਦੋਗੇ ਤੁਸੀਂ, ਤੁਹਾਡਾ ਨਹੀਂ ਸਾਥ ਦੇਣਾ। ਜਿਹੜੇ ਤੁਹਾਡੇ ਆਪਣੇ ਨੇ ਉਹਨਾਂ ਨੇ ਸਾਥ ਨਹੀਂ ਦੇਣਾ। ਬਾਹਰ ਸਾਰੇ ਜਾ ਕੇ ਬੀਫ ਖਾਂਦੇ ਨੇ, ਤੁਹਾਨੂੰ ਕੋਈ ਨਹੀਂ ਪੁੱਛਦਾ ਗੱਲਾਂ ਨੂੰ ਤੁਹਾਡੀਆਂ ਜੋ ਕਰਦੇ ਹੋ। ਕੌਣ ਹੈ ਜਿਹੜਾ ਹਿੰਦੂ ਬੀਫ ਨਹੀਂ ਖਾਂਦਾ? ਬਾਹਰ ਜਾ ਕੇ ਸਭ ਖਾਂਦੇ ਨੇ। ਕੋਈ ਹੋਇਆ 2-4% ਜਿਹੜੇ ਖਾਂਦੇ ਹੀ ਨਹੀਂ, ਚਲੋ ਨਾ ਵੀ ਖਾਣ, ਪਰ ਉਹ ਐ ਨਹੀਂ ਕਹਿੰਦੇ ਵੀ ਕਿਉਂ ਖਾਓ, ਨਾ ਖਾਓ, ਇਹ ਖਾਓ, ਉਹ ਖਾਓ। ਇਕੱਲੀ ਜਿਹੜੀ ਬੀਫ ਵਾਲੀ ਤੁਹਾਡੀ ਗੱਲ ਹੈ, ਦੁਨੀਆ ਤੋਂ ਅਲੱਗ ਥਲੱਗ ਕਰ ਦੂਗੀ। ਸਾਰੀ ਦੁਨੀਆ ਦੇ ਦੁਸ਼ਮਣ ਬਣ ਜਾਓਗੇ, ਦੁਨੀਆ ਤੁਹਾਡੀ ਦੁਸ਼ਮਣ ਬਣ ਜੂਗੀ। ਤਾਂ ਕਰਕੇ ਸਿਆਣਿਆਂ ਨੂੰ ਇਹ ਗੱਲ ਤੁਹਾਡੀ ਮਨਜ਼ੂਰ ਨਹੀਂ ਹੈ। ਜਿਹੜੇ ਸਿਆਣੇ ਨੇ ਕਾਟਜੂ ਵਰਗੇ, ਜਸਟਿਨ, ਉਹਨਾਂ ਨੂੰ ਗੱਲ ਮਨਜ਼ੂਰ ਨਹੀਂ ਹੈ। ਸਾਨੂੰ ਵੀ ਇਹ ਗੱਲ ਮਨਜ਼ੂਰ, ਅਸੀਂ ਨਹੀਂ ਖਾਂਦੇ, ਨਾ ਖਾਈਏ। ਸਿੱਖ ਕਹਿੰਦੇ ਤੰਬਾਕੂ ਅਸੀਂ ਨਹੀਂ ਬਣਨ ਦੇ, ਸਾਨੂੰ ਇਹਦਾ ਧੂੰਆਂ ਤੱਕ ਨਹੀਂ ਆਉਣਾ ਚਾਹੀਦਾ। ਪਰ ਉਹ ਇਹ ਤਾਂ ਨਹੀਂ ਨਾ ਕਹਿ ਸਕਦੇ ਅਸੀਂ ਕਿ ਇਹਨੂੰ ਬੀੜੀ ਪੀਣ ਨਹੀਂ ਦੇਣੀ ਦੇਸ਼ ਵਿੱਚ, ਇਹ ਬਣਾਉਣ ਨਹੀਂ ਦੇਣੀ, ਇਹ ਨਹੀਂ ਕਹਿ ਸਕਦੇ ਉਹ। ਤੁਸੀਂ ਤਾਂ ਉਹ ਗੱਲ ਕਰਤੀ, ਇਹ ਕਿਵੇਂ ਕਰ ਸਕਦੇ ਹੋ ਤੁਸੀਂ?
ਲੈ ਕੇ ਡੁੱਬ ਜੂ ਇਕੱਲੀ ਉਹ ਗੱਲ ਇਹ। ਸਾਰੀ ਦੁਨੀਆ ਨੂੰ ਕਰ ਦੂ ਅਲੱਗ ਥਲੱਗ, ਕੀਤਾ ਹੀ ਹੋਇਆ ਅਲੱਗ ਥਲੱਗ। ਗ੍ਰੰਥਾਂ ਦੱਸੋ, ਗ੍ਰੰਥਾਂ ਅਨੁਸਾਰ ਗੱਲ ਕਿੱਥੇ ਹੈ? ਫਿਰ ਪਤਾ ਲੱਗੂ ਜਾਂ ਪਤਾ ਲੱਗੂ ਆਰੀਆਂ ਗਊ ਦਾ ਮਾਂਸ ਖਾਂਦੇ ਤੇ ਸਭ ਤੋਂ ਜ਼ਿਆਦਾ। ਸਭ ਖੁੱਲ੍ਹ ਜੂ, ਸਭ ਪਤਾ ਸਾਨੂੰ। ਕਾਹਤੋਂ ਤੁਸੀਂ ਛੱਡੀ, ਕਿਉਂ ਛੱਡੀ, ਕੀ ਹੈ ਇਹਦੇ ਪਿੱਛੇ, ਸਭ ਪਤਾ। ਪਤਾ ਕੀ ਨਹੀਂ। ਉਹ ਜਿਹੜਾ ਤੁਹਾਡਾ ਝੂਠ ਸੀ ਪਿੱਛੇ ਚੱਲ ਗਿਆ, ਹੁਣ ਨਹੀਂ ਚੱਲਣਾ ਝੂਠ ਹੈ, ਸਭ ਕੁਝ ਨੰਗਾ ਹੈ। ਜਿਹੜੀ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਤਾਂ ਸਭ ਤੋਂ ਭੈੜਾ ਜਿਹੜਾ ਹੈ ਨਾ ਸਮਾਂ ਹੁੰਦਾ ਜਦੋਂ ਡੈਮੋਕ੍ਰੇਸੀ, ਜਦੋਂ ਮੂਰਖਾਂ ਦਾ ਰਾਜ ਹੋਵੇ। ਐਂ ਕਹੋ ਮੂਰਖਾਂ ਅੰਧਖੋਰਾਂ ਦਾ ਰਾਜ ਹੈ, ਚੋਰ ਹਰਾਮਖੋਰਾਂ ਰਾਜ ਕਰਦੇ ਨੇ। ਮੂਰਖ ਅੰਧਖੋਰਾਂ ਤੇ ਚੋਰ ਹਰਾਮ ਰੋਜ਼, ਮੂਰਖ ਅੰਧਖੋਰ ਆਪਣੀ ਮਰਜ਼ੀ ਨਾਲ ਦਿੰਦੇ ਰਾਜ। ਆਪਣੇ ਦੁਸ਼ਮਣਾਂ ਨੂੰ ਜਿਹੜਾ ਰਾਜ ਦੇ ਦੇਵੇ, ਆਪਣੀ ਜੜ ਪੱਟਣ ਵਾਲਿਆਂ ਨੂੰ ਜਿਹੜਾ ਰਾਜ ਦੇਈ ਜਾਵੇ ਪਬਲਿਕ, ਉਹ ਮੂਰਖ ਅੰਧਖੋਰ ਨਹੀਂ ਹੋਰ ਕੀ ਹੋਣਗੇ? ਹੁਣ ਤਾਂ ਇੰਨੀ ਉਹ ਗੱਲ ਨਹੀਂ। ਉਸ ਵੇਲੇ ਜਾ ਕੇ ਬਦਲ ਜਾਂਦਾ ਮਾੜੀ ਜਿਹੀ ਗੱਲ ਤੇ, ਮੂਰਖ ਅੰਧਖੋਰ ਲਾਲਚ ਤੇ। ਐਦਾਂ ਮੂਰਖ ਅੰਧਖੋਰ ਕੀ ਹੁੰਦੇ ਨੇ? ਤੇ ਇਸੇ ਕਰਕੇ ਅਸੀਂ ਕੀ ਲੈਣਾ, ਅਸੀਂ ਦਖਲ ਨਹੀਂ ਦਿੰਦੇ। ਅਸੀਂ ਆਪਣੇ ਧਰਮ ਦੀ ਗੱਲ ਕਰਦੇ ਹਾਂ, ਰਾਜਨੀਤੀ ਦੀ ਗੱਲ ਹੀ ਨਹੀਂ ਕਰਦੇ। ਪਬਲਿਕ ਗਾਹਾਂ ਸਿਆਣੀ ਨਹੀਂ, ਪਬਲਿਕ 'ਚ ਹੋਰ ਬਥੇਰੇ ਸਿਆਣੇ ਨੇ। ਹਾਂ, ਸ਼ੀਸ਼ਾ ਥੋੜ੍ਹਾ ਜਿਹਾ ਦਿਖਾਤਾ ਸਾਫ਼ ਕਰਕੇ ਵੀ ਮੂਰਖ ਅੰਧਖੋਰ ਚੋਰ ਹਰਾਮ ਕਿਆ ਖੋਰ ਕਿਆ, ਇਹਦੇ ਵਿੱਚੋਂ ਲੱਭ ਲਓ, ਬੁੱਝ ਲਓ ਕੀ ਗੱਲ ਹੈ। ਬੁਝਾਰਤ ਪਾਤੀ Guru Nanak ਨੇ, ਅਸੰਖ ਮੂਰਖ ਅੰਧਖੋਰ, ਅਸੰਖ ਚੋਰ ਹਰਾਮਖੋਰ। ਨਾ ਉਹਨਾਂ ਦਾ ਘਾਟਾ ਹੈ, ਨਾ ਇਹਨਾਂ ਦਾ ਘਾਟਾ ਹੈ। ਤੇ ਜਿਹੜੇ ਦੂਏ ਨੇ ਜਿਹੜੇ ਉਹ ਕਹਿੰਦੇ ਹੈਨ ਬਿਰਲੇ, ਉਹ ਥੋੜ੍ਹੇ ਹੀ ਨੇ, ਉਹ ਜ਼ਿਆਦਾ ਨਹੀਂ ਹੈ, ਥੋੜ੍ਹੇ ਹੈ ਬਿਲਕੁਲ। ਸਮਝਦਾਰ ਤਾਂ ਥੋੜ੍ਹੇ ਹੈ, ਬਹੁਤ ਕਮ ਹੈ। ਹੈਨ ਬਿਰਲੇ ਨਹੀਂ ਘਣੇ, ਫੈਲ ਪਕਰ ਸੰਸਾਰ, ਸਾਰੇ संसार में बहुत थोड़ी गिनती है उनकी। वो चुप हो जाते हैं। क्यों? उन्हें पता है कि चोर सब नंगे हो जाएंगे, झूठ नंगा हो जाएगा। ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। कूड़ अपने आप, जब अपने आप लोग समझेंगे तो मानेंगे, हमें कहने की जरूरत नहीं है।